Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਹੋ ਗਿਆ ਏ ਵੱਡਾ ਐਨਕਾਊਂਟਰ, ਚੱਲ ਗਈਆਂ ਨੇ ਤਾਬੜਤੋੜ ਗੋਲੀਆਂ, ਹੋਈ ਹੈ ਕ੍ਰਾਸ ਫਾਇਰਿੰਗ ਤੇ ਬਿਸ਼ਨੋਈ ਗੈਂਗ ਦੇ ਦੋ ਗੁਰਗੇ ਲੱਗੇ ਨੇ ਪੁਲਿਸ ਦੇ ਹੱਥ। ਜੀ ਹਾਂ, ਦੱਸ ਦਈਏ ਕਿ ਜਲੰਧਰ ਦੇ ਨੰਗਲ ਕਰਾਰ ਖਾਂ ਤੋਂ ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਨੂੰ ਇੱਕ ਅਹਿਮ ਸਫਲਤਾ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਤੇ ਬਿਸ਼ਨੋਈ ਗੈਂਗ ਦੇ ਗੁਰਗਿਆਂ ਦੇ ਵਿਚਾਲੇ ਨੰਗਲ ਕਰਾਰ ਖਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੋਈ ਹੈ, ਜਿੱਥੇ ਕਿ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਗੁਰਗਿਆਂ ਦੇ ਵੱਲੋਂ ਤੇ ਆਪਣੇ ਬਚਾਅ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਕ੍ਰਾਸ ਫਾਇਰਿੰਗ ਕੀਤੀ ਗਈ ਹੈ ਤੇ ਇਸ ਕ੍ਰਾਸ ਫਾਇਰਿੰਗ ਦੇ ਵਿੱਚ ਬਿਸ਼ਨੋਈ ਗੈਂਗ ਦੇ ਦੋ ਗੁਰਗੇ ਪੁਲਿਸ ਦੇ ਹੱਥ ਲੱਗੇ ਨੇ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇੱਥੇ ਪੁਲਿਸ ਨੇ ਇੱਕ ਅਲੱਗ ਹੀ ਟੈਕਨੀਕ ਦੀ ਵਰਤੋਂ ਕੀਤੀ ਹੈ। ਜਦੋਂ ਇਹਨਾਂ ਬਿਸ਼ਨੋਈ ਗੈਂਗ ਦੇ ਦੋ ਨੌਜਵਾਨਾਂ ਨੇ, ਇਹਨਾਂ ਗੁਰਗਿਆਂ ਨੇ ਪੁਲਿਸ ਨੂੰ ਦੇਖਿਆ ਤੇ ਪੁਲਿਸ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਔਰ ਇਹ ਗੋਲੀਬਾਰੀ ਅੰਨ੍ਹੇਵਾਹ ਹੋਈ ਹੈ, ਤਾਬੜਤੋੜ ਹੋਈ ਹੈ। ਜਵਾਬ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਕਿ ਕ੍ਰਾਸ ਫਾਇਰਿੰਗ ਕੀਤੀ ਗਈ ਹੈ ਔਰ ਨਾਲ ਹੀ ਨਾਲ ਪੁਲਿਸ ਨੇ ਨਾਟਕੀ ਅੰਦਾਜ਼ ਦੇ ਵਿੱਚ ਇਹਨਾਂ ਦਾ ਪਿੱਛਾ ਕੀਤਾ ਹੈ ਤੇ ਨਾਲ ਹੀ ਕ੍ਰਾਸ ਫਾਇਰਿੰਗ ਵੀ ਕੀਤੀ ਹੈ ਤੇ ਨਾਲ ਹੀ ਬਿਸ਼ਨੋਈ ਗੈਂਗ ਦੇ ਇਹ ਦੋਨੋਂ ਗੁਰਗੇ ਜਿਹੜੇ ਨੇ ਉਹ ਪੁਲਿਸ ਦੇ ਹੱਥੀਂ ਹੁਣ ਲੱਗ ਗਏ ਨੇ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਨਾਲ ਹੀ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹਨਾਂ ਗੁਰਗਿਆਂ ਦੇ ਕੋਲੋਂ ਤਿੰਨ ਪਿਸਤੌਲ ਅਤੇ ਬਹੁਤ ਸਾਰੇ ਕਾਰਤੂਸ ਵੀ ਬਰਾਮਦ ਹੋਏ ਨੇ। ਨਾਲ ਹੀ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਬਿਸ਼ਨੋਈ ਗੈਂਗ ਦੇ ਇਹ ਗੁਰਗੇ, ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਜਬਰੀ ਵਸੂਲਣ, ਲੋਕਾਂ ਦੇ ਕੋਲੋਂ ਤਲਵਾਰ ਦੀ ਧਾਰ ਤੇ ਜਾਂ ਹਥਿਆਰ ਦੀ ਨੋਕ ਤੇ ਲੋਕਾਂ ਦੇ ਕੋਲੋਂ ਪੈਸੇ ਲਏ ਗਏ ਨੇ, ਕਤਲ ਕਾਂਡਾਂ ਦੇ ਅਜਿਹੇ ਬਹੁਤ ਸਾਰੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਗੁਰਗਿਆਂ ਦਾ ਨਾਮ ਪਹਿਲਾਂ ਵੀ ਸ਼ਾਮਿਲ ਹੈ ਤੇ ਨਾਲ ਹੀ ਨਾਲ ਇਹਨਾਂ ਤੇ ਅਸਲਾ ਐਕਟ ਤੇ NDPS act ਦੇ ਅਧੀਨ ਇਹਨਾਂ ਤੇ ਬਹੁਤ ਸਾਰੇ ਮਾਮਲੇ ਜਿਹੜੇ ਕਿ ਥਾਣਿਆਂ ਦੇ ਵਿੱਚ ਦਰਜ ਨੇ ਤੇ ਇਹ ਪੁਲਿਸ ਨੂੰ ਲੰਮੇ ਸਮੇਂ ਤੋਂ ਲੋੜੀਂਦੇ ਸਨ। ਇੱਥੇ ਜ਼ਿਕਰ ਇਹ ਖਾਸ ਕਰ ਦਈਏ ਕਿ ਬਿਸ਼ਨੋਈ ਗੈਂਗ ਦਾ ਜਿਹੜਾ ਮੁਖੀਆ ਹੈ, ਸਰਗਨਾ ਹੈ, ਉਹ ਲਾਰੈਂਸ ਬਿਸ਼ਨੋਈ ਹੈ, ਜਿਹੜਾ ਕਿ ਜਿਸ ਦੀਆਂ ਤਾਰਾਂ ਜਾਣੋ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲੀਆਂ ਹੋਈਆਂ ਨੇ, ਜਿਹੜੇ ਕਿ ਬੇਰੁਜ਼ਗਾਰ ਨੌਜਵਾਨਾਂ ਨੂੰ ਆਪਣਾ ਮੋਹਰਾ ਬਣਾਉਂਦੇ ਨੇ ਤੇ ਬਹੁਤ ਸਾਰੀਆਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਜਿਹੜੀਆਂ ਕਿ ਮਨੁੱਖਤਾ ਦਾ ਘਾਣ ਕਰਦੀਆਂ ਨੇ। ਇੱਥੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਇਸ ਵਕਤ ਜੇਲ੍ਹ ਦੇ ਵਿੱਚ ਕੈਦ ਹੈ, ਪਰੰਤੂ ਉਸ ਦੇ ਜਿੰਨੇ ਵੀ ਤਾਰ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਨੇ, ਉਹਨਾਂ ਦੀ ਉਹ ਵਰਤੋਂ ਕਰਕੇ ਬਹੁਤ ਸਾਰੇ ਕਤਲਕਾਂਡਾਂ ਨੂੰ ਅੰਜਾਮ ਦੇ ਦਿੰਦੇ ਨੇ, ਲੋਕਾਂ ਦੇ ਕੋਲੋਂ ਜਬਰੀ ਵਸੂਲਦੇ ਨੇ। ਤੇ ਇਹ ਦੋਨੋਂ ਜਿਹੜੇ ਸਰਗਨੇ ਨੇ, ਦੋਨੋਂ ਗੁਰਗੇ ਨੇ ਜਿਹੜੇ ਪੁਲਿਸ ਦੇ ਹੱਥ ਲੱਗੇ ਨੇ, ਇਹਨਾਂ ਦੇ ਨਾਮ ਪਹਿਲਾਂ ਵੀ ਬਹੁਤ ਸਾਰੇ ਥਾਣਿਆਂ ਦੇ ਵਿੱਚ ਦਰਜ ਸਨ ਅਤੇ ਇਹ ਪੁਲਿਸ ਨੂੰ ਲੋੜੀਂਦੇ ਸਨ ਤੇ ਹੁਣ ਇਸ ਐਨਕਾਊਂਟਰ ਦੇ ਵਿੱਚ ਇਹ ਫੜੇ ਗਏ ਨੇ। ਤੇ ਪੁਲਿਸ ਨੇ ਨਾਲ ਹੀ ਇਹ ਵੀ ਗੱਲ ਕਹੀ ਹੈ, ਅਗਰ ਇਸ ਮਾਮਲੇ ਦੇ ਵਿੱਚ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਸ਼ਾਮਿਲ ਹੋਇਆ ਤਾਂ ਉਸ ਨੂੰ ਵੀ ਫੜ ਲਿਆ ਜਾਵੇਗਾ ਤੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਵੇਗੀ। ਤੇ ਪੁਲਿਸ ਹੁਣ ਇਹਨਾਂ ਦੋਨਾਂ ਗੁਰਗਿਆਂ ਕੋਲੋਂ ਪੁੱਛਗਿੱਛ ਕਰ ਰਹੀ ਹੈ ਤੇ ਇਹ ਜਿਹੜਾ ਉਹਨਾਂ ਨੇ ਅੰਜਾਮ ਕੀਤਾ ਹੈ, ਉਹ ਇੱਥੇ ਕੀ ਕਰਨ ਆਏ ਸਨ ਜਾਂ ਕਿਹੜੀ ਘਟਨਾ ਨੂੰ ਅੰਜਾਮ ਦੇਣ ਆਏ ਸਨ ਜਾਂ ਫਿਰ ਲੁਕ ਛਿਪ ਕਿਉਂ ਰਹੇ ਸਨ, ਤੇ ਇਸ ਦੇ ਕਰਕੇ ਉਹਨਾਂ ਨੂੰ ਇਹ ਸਜ਼ਾ ਦਿੱਤੀ ਜਾਵੇਗੀ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਵੇਗੀ। ਇਸੇ ਕਰਕੇ ਹੀ ਪੁਲਿਸ ਨੇ ਹੁਣ ਨਾਟਕੀ ਅੰਦਾਜ਼ ਵਰਤਿਆ ਸੀ ਤੇ ਇਹਨਾਂ ਤੇ ਕ੍ਰੋਸ ਫਾਇਰਿੰਗ ਕੀਤੀ ਸੀ ਆਪਣੇ ਬਚਾਅ ਦੇ ਲਈ। ਤੇ ਹੁਣ ਇਹ ਦੋਨੋਂ ਗੁਰਗੇ ਜਿਹੜੇ ਨੇ ਪੁਲਿਸ ਦੇ ਹੱਥ ਲੱਗ ਚੁੱਕੇ ਨੇ ਤੇ ਪੁਲਿਸ ਹੁਣ ਅਗਲੇਰੀ ਜਿਹੜੀ ਜਾਂਚ ਹੈ ਤੇ ਕਾਰਵਾਈ ਉਹ ਕਰ ਰਹੀ ਹੈ।